ਸਵੇਰ ਵੇਲੇ ਦੀ ਠੰਡੀ ਠੰਡੀ ਹਵਾ ਸ਼ੁਰੂ ਹੋਈ ਤੇ ਤੁਹਾਨੂੰ ਦਿਖਾਵਾਂ ਕੇਲੇ, ਜਿਹੜਾ ਇੱਕ ਗੁੱਛਾ ਆਪਾਂ ਪਹਿਲਾਂ ਪਕਾ ਲਿਆ, ਇੱਕ ਗੁੱਛਾ ਆਹ। ਤੇ ਇਸ ਵਾਰ ਨਾ ਆਪਣੇ ਕੋਲੋਂ ਸਫਾਈ ਨਹੀਂ ਹੋਈ। ਹੁਣ ਉਹ ਕੇਲੇ ਦਾ ਦੁੰਬ ਜਿਹਾ ਨਿਕਲ ਰਿਹਾ ਤੇ ਹੁਣ ਉਹਦੇ ਕੇਲੇ ਲੱਗਣਗੇ। ਤੇ ਪਹਿਲਾਂ ਉਹ ਵੱਢਿਆ ਸੀ ਥੱਲਿਓਂ ਕੇਲਾ ਤੇ ਆਹ ਸਾਰੇ ਇੱਧਰ ਲੱਗ ਰਹੇ ਨੇ। ਤੇ ਆਹ ਦੇਖੋ ਜੀ ਲੋਕਾਂ ਦਾ ਹਾਲ, ਪਤਾ ਨਹੀਂ ਕੀ ਕੁਛ ਸੁੱਟ ਦਿੰਦੇ ਆ। ਤੇ ਸਾਡੇ ਕੋਲੋਂ ਇਸ ਵਾਰ ਸਫਾਈ ਨਹੀਂ ਕਰ ਹੋਈ। ਪਤਾ ਨਹੀਂ ਹੁਣ ਇਹ ਟੂਣਾ ਆ ਕਿ ਕੀ ਆ, ਤੇ ਇੱਦਾਂ ਸੁੱਟ ਦਿੰਦੇ ਆ ਪਲਾਟ 'ਚ। ਤੇ ਨਾਲ ਹੀ ਆਹ ਕੱਪੜੇ ਕੁੱਪੜੇ ਜਿਹੇ ਆ ਤੇ ਆਹ ਪਤਾ ਨਹੀਂ ਕੀ ਕੁਛ ਆ। ਆਪਾਂ ਇਹਨੂੰ ਚੱਕ ਕੇ ਲਾ ਦੇਣੀ ਅੱਗ। ਆਪਾਂ ਲੈ ਕੇ ਬਾਬੇ ਨਾਨਕ ਦਾ ਨਾਂ ਤੇ ਆਪਾਂ ਇਹਨਾਂ ਚੀਜ਼ਾਂ ਤੋਂ ਡਰਦੇ ਨਹੀਂ। ਤੇ ਉੱਧਰ ਆਪਣੇ ਹੈਗੇ ਸੀ ਅੰਜੀਰ ਦੇ ਬੂਟੇ, ਸਫਾਈ ਨਹੀਂ ਕਰ ਹੋਈ ਇਸ ਵਾਰ, ਬਹੁਤ ਖਿਲਾਰਾ ਪੈ ਗਿਆ, ਸਫਾਈ ਨਹੀਂ ਕਰ ਹੋਈ। ਤੇ ਆਹ ਗੰਨਿਆਂ ਦਾ ਰਸ ਕਢਾ ਕੇ ਲਿਆਉਣਾ, ਇਹ ਵੀ ਇਸ ਵਾਰ ਨਹੀਂ ਹੋਇਆ। ਤੇ ਬਸ ਇੱਦਾਂ ਹੀ।